ਮੇਰੇ ਪਿਆਰੇ ਦਰਸ਼ਕੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਕਵਿਤਾ ਦਾ ਵਿਸ਼ਾ ਹੈ ਮੂੰਹ ਆਈ ਬਾਤ। ਜਿਸ ਬਸਤੀ 'ਚ ਰੂਹਾਂ ਦੇ ਹੋਣ ਮੇਲੇ, ਜਿਸ ਬਸਤੀ ਵਿੱਚ ਰੂਹਾਂ ਦੇ ਹੋਣ ਮੇਲੇ, ਉਸ ਬਸਤੀ 'ਚ ਥੋੜ੍ਹੀ ਜਿਹੀ ਥਾਂ ਦੇ ਦੇ, ਉਸ ਬਸਤੀ 'ਚ ਥੋੜ੍ਹੀ ਜਿਹੀ ਥਾਂ ਦੇ ਦੇ। ਮੇਰੀਆਂ ਸਭੇ ਸਹੂਲਤਾਂ ਸਾਂਭ ਲੈ ਤੂੰ, ਮੇਰੀਆਂ ਸਭੇ ਸਹੂਲਤਾਂ ਸਾਂਭ ਲੈ ਤੂੰ, ਥੋੜ੍ਹੀ ਆਪਣੇ ਬੋਹੜ ਦੀ ਛਾਂ ਦੇ ਦੇ, ਥੋੜ੍ਹੀ ਆਪਣੇ ਬੋਹੜ ਦੀ ਛਾਂ ਦੇ ਦੇ। ਸ਼ਹਿਰ ਵਿੱਚ ਤਾਂ ਰੁੱਸ ਗਏ ਚੰਨ ਤਾਰੇ, ਸ਼ਹਿਰ ਵਿੱਚ ਤਾਂ ਰੁੱਸ ਗਏ ਚੰਨ ਤਾਰੇ, ਤਾਰੇ ਵੇਖਣ ਲਈ ਮੁੜ ਗਰਾਂ ਦੇ ਦੇ, ਤਾਰੇ ਵੇਖਣ ਲਈ ਮੁੜ ਗਰਾਂ ਦੇ ਦੇ। ਚੂਰੀ ਪਾਉਣ ਨੂੰ ਬੜਾ ਹੀ ਚਿੱਤ ਕਰਦਾ, ਚੂਰੀ ਪਾਉਣ ਨੂੰ ਬੜਾ ਹੀ ਚਿੱਤ ਕਰਦਾ, ਬੋਲਣ ਲਈ ਬਨੇਰੇ 'ਤੇ ਕਾਂ ਦੇ ਦੇ, ਬੋਲਣ ਲਈ ਬਨੇਰੇ 'ਤੇ ਕਾਂ ਦੇ ਦੇ। ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰਨਾ।